ਇਸ ਦੀ ਲੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਕੱਲ੍ਹ ਇੱਕ FIR number 216 ਜੋ ਕਿ ਥਾਣਾ ਸਿਟੀ Dhuri ਦੇ ਵਿੱਚ ਦਰਜ ਕੀਤੀ ਗਈ, ਜਿਸ ਦੇ ਵਿੱਚ ਜਤਿੰਦਰ ਕੁਮਾਰ ਪੁੱਤਰ ਰਾਮ ਗੋਪਾਲ ਵਾਸੀ ਦਸ਼ਮੇਸ਼ ਨਗਰ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਟੋਟਲ ਰਿਕਵਰੀ ਜਿਹੜੀ ਇਸ ਦੇ ਵਿੱਚ ਚਾਈਨਾ ਡੋਰ ਦੀ 1004 ਗੱਟੂ ਕੀਤੇ ਗਏ ਨੇ। ਇਸ ਦੇ ਵਿੱਚ ਥਾਣਾ SHO city Dhuri inspector Jasvir Singh Toor, ਉਹਨਾਂ ਦੀ ਟੀਮ ਤੇ ਨਾਲ ਸਾਡੀ ਸਪੈਸ਼ਲ ਬ੍ਰਾਂਚ ਦੇ ਵਿਅਕਤੀਆਂ ਨੇ ਮਿਲ ਕੇ ਬਹੁਤ ਹੀ ਵਧੀਆ ਇੱਕ ਇਨਫੋਰਮੇਸ਼ਨ ਗੈਦਰ ਕੀਤੀ ਤੇ ਜਿਸ ਦੀ ਉਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦੇ ਹੋਏ ਅਸੀਂ ਇਹ ਸਾਰੀ ਰਿਕਵਰੀ ਕਰ ਸਕੇ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਇਹੀ ਚੇਤਾਵਨੀ ਦੇਣਾ ਚਾਹਾਂਗੇ ਕਿ ਸਰਕਾਰ ਨੇ ਇਸ ਖਿਲਾਫ 188 CrPC ਜਾਂ ਫਿਰ 223 BNS ਦੇ ਅਧੀਨ ਆਰਡਰਸ ਪਾਸ ਕੀਤੇ ਹੋਏ ਨੇ। ਚਾਈਨਾ ਡੋਰ ਤੇ ਟੋਟਲੀ ਪ੍ਰੋਹਿਬਿਸ਼ਨ ਹੈ। ਅਗਰ ਕੋਈ ਵੀ ਵਿਅਕਤੀ ਇਸ ਨੂੰ ਸੇਲ ਪਰਚੇਜ਼ ਦੇ ਵਿੱਚ ਜਾਂ ਇਸ ਨੂੰ ਇਸਤੇਮਾਲ ਕਰੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤਿਉਹਾਰ ਨੂੰ ਲੈ ਕੇ?
ਜਿਵੇਂ ਕਿ ਤੁਸੀਂ ਜਾਣਦੇ ਹੋ, ਬਸੰਤ ਦੇ ਤਿਉਹਾਰ ਤੇ ਲੋਹੜੀ ਦੇ ਦਿਨਾਂ ਦੇ ਵਿੱਚ, ਪੋਹ ਮਾਘ ਦੇ ਵਿੱਚ ਵੱਧ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਡਰੋਨ ਦੇ ਰਾਹੀਂ, ਹਿਊਮਨ ਰਿਸੋਰਸਸ ਦੇ ਰਾਹੀਂ ਥਾਣੇ ਦੇ ਵਿੱਚੋਂ ਅਲੱਗ-ਅਲੱਗ ਟੀਮਾਂ ਅਲੱਗ-ਅਲੱਗ ਨਗਰ ਦੇ ਵਿੱਚ ਲਾ ਕੇ ਅਸੀਂ ਚੈੱਕ ਕਰ ਰਹੇ ਹਾਂ ਵੀ ਕਿਸੇ ਵੀ ਤਰੀਕੇ ਦੀ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਅਗਰ ਕੋਈ ਡੋਰ ਵਰਤਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਕਿਹੜੀ ਧਾਰਾ ਲਗਾਈ ਜਾਵੇਗੀ?
ਬਿਲਕੁਲ ਜੀ, ਜੇ ਕੋਈ ਵੀ ਇਸ ਤਰੀਕੇ ਦੀ ਕੋਈ ਚਾਈਨਾ ਡੋਰ ਇਸਤੇਮਾਲ ਕਰਦਾ, ਸੇਲ ਪਰਚੇਜ਼ ਦੇ ਵਿੱਚ ਇਨਵੋਲਵ ਹੁੰਦਾ, ਤਾਂ 223 BNS ਦੇ ਅੰਡਰ ਉਹਨਾਂ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ ਤੇ ਜੇ ਇਸ ਦੇ ਵਿੱਚ ਅੱਗੇ ਉਸ ਡੋਰ ਦੇ ਕਾਰਨ ਕਿਸੇ ਵੀ ਜਾਨੀ ਨੁਕਸਾਨ ਹੁੰਦਾ ਤਾਂ ਅੱਗੇ ਜਿਵੇਂ ਕਿ ਗੰਭੀਰ ਧਾਰਾਵਾਂ 307 ਵਗੈਰਾ ਦਾ ਵੀ ਇਸਤੇਮਾਲ ਕੀਤਾ ਜਾਵੇਗਾ।
ਜਿਹੜੀ ਆਉਣ ਵਾਲੇ ਤਿਉਹਾਰ ਨੂੰ ਲੈ ਕੇ ਜਿਹੜੀ ਚੈਕਿੰਗ ਅਭਿਆਨ ਹੈ, ਉਹ ਚਲਾਇਆ ਜਾ ਰਿਹਾ ਹੈ?
ਕੰਟੀਨਿਊਸਲੀ ਜੀ, ਇਹ ਦਿਨ ਦੇ ਵਿੱਚ ਅਸੀਂ ਸਵੇਰੇ ਸਾਡੀਆਂ ਛੋਟੀਆਂ ਸਮਾਲ ਟੀਮਸ ਬਣਾ ਕੇ ਅਲੱਗ-ਅਲੱਗ ਨਗਰ ਤੇ ਕਲੋਨੀ ਦੇ ਵਿੱਚ ਭੇਜੀਆਂ ਜਾਂਦੀਆਂ ਨੇ ਤੇ ਉਹ ਸਾਨੂੰ ਇਨਫੋਰਮੇਸ਼ਨ ਗੈਦਰ ਕਰਕੇ ਦੱਸਦੇ ਨੇ ਤੇ ਅਸੀਂ ਅੱਗੇ ਇਨਫੋਰਮੇਸ਼ਨ ਡਿਵੈਲਪ ਕਰਕੇ ਉਸ ਤੇ ਬਣਦੀ ਕਾਰਵਾਈ ਕਰਦੇ ਹਾਂ। ਇਸ ਦੀ ਲੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਕੱਲ੍ਹ ਇੱਕ FIR number 216 ਜੋ ਕਿ ਥਾਣਾ ਸਿਟੀ Dhuri ਦੇ ਵਿੱਚ ਦਰਜ ਕੀਤੀ ਗਈ, ਜਿਸ ਦੇ ਵਿੱਚ ਜਤਿੰਦਰ ਕੁਮਾਰ ਪੁੱਤਰ ਰਾਮ ਗੋਪਾਲ ਵਾਸੀ ਦਸ਼ਮੇਸ਼ ਨਗਰ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਟੋਟਲ ਰਿਕਵਰੀ ਜਿਹੜੀ ਇਸ ਦੇ ਵਿੱਚ ਚਾਈਨਾ ਡੋਰ ਦੀ 1004 ਗੱਟੂ ਕੀਤੇ ਗਏ ਨੇ। ਇਸ ਦੇ ਵਿੱਚ ਥਾਣਾ SHO city Dhuri inspector Jasvir Singh Toor, ਉਹਨਾਂ ਦੀ ਟੀਮ ਤੇ ਨਾਲ ਸਾਡੀ ਸਪੈਸ਼ਲ ਬ੍ਰਾਂਚ ਦੇ ਵਿਅਕਤੀਆਂ ਨੇ ਮਿਲ ਕੇ ਬਹੁਤ ਹੀ ਵਧੀਆ ਇੱਕ ਇਨਫੋਰਮੇਸ਼ਨ ਗੈਦਰ ਕੀਤੀ ਤੇ ਜਿਸ ਦੀ ਉਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦੇ ਹੋਏ ਅਸੀਂ ਇਹ ਸਾਰੀ ਰਿਕਵਰੀ ਕਰ ਸਕੇ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਇਹੀ ਚੇਤਾਵਨੀ ਦੇਣਾ ਚਾਹਾਂਗੇ ਕਿ ਸਰਕਾਰ ਨੇ ਇਸ ਖਿਲਾਫ 188 CrPC ਜਾਂ ਫਿਰ 223 BNS ਦੇ ਅਧੀਨ ਆਰਡਰਸ ਪਾਸ ਕੀਤੇ ਹੋਏ ਨੇ। ਚਾਈਨਾ ਡੋਰ ਤੇ ਟੋਟਲੀ ਪ੍ਰੋਹਿਬਿਸ਼ਨ ਹੈ। ਅਗਰ ਕੋਈ ਵੀ ਵਿਅਕਤੀ ਇਸ ਨੂੰ ਸੇਲ ਪਰਚੇਜ਼ ਦੇ ਵਿੱਚ ਜਾਂ ਇਸ ਨੂੰ ਇਸਤੇਮਾਲ ਕਰੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤਿਉਹਾਰ ਨੂੰ ਲੈ ਕੇ?
ਜਿਵੇਂ ਕਿ ਤੁਸੀਂ ਜਾਣਦੇ ਹੋ, ਬਸੰਤ ਦੇ ਤਿਉਹਾਰ ਤੇ ਲੋਹੜੀ ਦੇ ਦਿਨਾਂ ਦੇ ਵਿੱਚ, ਪੋਹ ਮਾਘ ਦੇ ਵਿੱਚ ਵੱਧ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਡਰੋਨ ਦੇ ਰਾਹੀਂ, ਹਿਊਮਨ ਰਿਸੋਰਸਸ ਦੇ ਰਾਹੀਂ ਥਾਣੇ ਦੇ ਵਿੱਚੋਂ ਅਲੱਗ-ਅਲੱਗ ਟੀਮਾਂ ਅਲੱਗ-ਅਲੱਗ ਨਗਰ ਦੇ ਵਿੱਚ ਲਾ ਕੇ ਅਸੀਂ ਚੈੱਕ ਕਰ ਰਹੇ ਹਾਂ ਵੀ ਕਿਸੇ ਵੀ ਤਰੀਕੇ ਦੀ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਅਗਰ ਕੋਈ ਡੋਰ ਵਰਤਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਕਿਹੜੀ ਧਾਰਾ ਲਗਾਈ ਜਾਵੇਗੀ?
ਬਿਲਕੁਲ ਜੀ, ਜੇ ਕੋਈ ਵੀ ਇਸ ਤਰੀਕੇ ਦੀ ਕੋਈ ਚਾਈਨਾ ਡੋਰ ਇਸਤੇਮਾਲ ਕਰਦਾ, ਸੇਲ ਪਰਚੇਜ਼ ਦੇ ਵਿੱਚ ਇਨਵੋਲਵ ਹੁੰਦਾ, ਤਾਂ 223 BNS ਦੇ ਅੰਡਰ ਉਹਨਾਂ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ ਤੇ ਜੇ ਇਸ ਦੇ ਵਿੱਚ ਅੱਗੇ ਉਸ ਡੋਰ ਦੇ ਕਾਰਨ ਕਿਸੇ ਵੀ ਜਾਨੀ ਨੁਕਸਾਨ ਹੁੰਦਾ, ਤਾਂ ਅੱਗੇ ਜਿਵੇਂ ਕਿ ਗੰਭੀਰ ਧਾਰਾਵਾਂ 307 ਵਗੈਰਾ ਦਾ ਵੀ ਇਸਤੇਮਾਲ ਕੀਤਾ ਜਾਵੇਗਾ।
ਜਿਹੜੀ ਆਉਣ ਵਾਲੇ ਤਿਉਹਾਰ ਨੂੰ ਲੈ ਕੇ ਜਿਹੜੀ ਚੈਕਿੰਗ ਅਭਿਆਨ ਹੈ, ਉਹ ਚਲਾਇਆ ਜਾ ਰਿਹਾ?
ਕੰਟੀਨਿਊਸਲੀ ਜੀ, ਇਹ ਦਿਨ ਦੇ ਵਿੱਚ ਅਸੀਂ ਸਵੇਰੇ ਸਾਡੀਆਂ ਛੋਟੀਆਂ ਸਮਾਲ ਟੀਮਸ ਬਣਾ ਕੇ ਅਲੱਗ-ਅਲੱਗ ਨਗਰ ਤੇ ਕਲੋਨੀ ਦੇ ਵਿੱਚ ਭੇਜੀਆਂ ਜਾਂਦੀਆਂ ਨੇ ਤੇ ਉਹ ਸਾਨੂੰ ਇਨਫੋਰਮੇਸ਼ਨ ਗੈਦਰ ਕਰਕੇ ਦੱਸਦੇ ਨੇ ਤੇ ਅਸੀਂ ਅੱਗੇ ਇਨਫੋਰਮੇਸ਼ਨ ਡਿਵੈਲਪ ਕਰਕੇ ਉਸ ਤੇ ਬਣਦੀ ਕਾਰਵਾਈ ਕਰਦੇ ਹਾਂ। ਇਸ ਦੀ ਲੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਕੱਲ੍ਹ ਇੱਕ FIR number 216 ਜੋ ਕਿ ਥਾਣਾ ਸਿਟੀ Dhuri ਦੇ ਵਿੱਚ ਦਰਜ ਕੀਤੀ ਗਈ, ਜਿਸ ਦੇ ਵਿੱਚ ਜਤਿੰਦਰ ਕੁਮਾਰ ਪੁੱਤਰ ਰਾਮ ਗੋਪਾਲ ਵਾਸੀ ਦਸ਼ਮੇਸ਼ ਨਗਰ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਟੋਟਲ ਰਿਕਵਰੀ ਜਿਹੜੀ ਇਸ ਦੇ ਵਿੱਚ ਚਾਈਨਾ ਡੋਰ ਦੀ 1004 ਗੱਟੂ ਕੀਤੇ ਗਏ ਨੇ। ਇਸ ਦੇ ਵਿੱਚ ਥਾਣਾ SHO city Dhuri inspector Jasvir Singh Toor, ਉਹਨਾਂ ਦੀ ਟੀਮ ਤੇ ਨਾਲ ਸਾਡੀ ਸਪੈਸ਼ਲ ਬ੍ਰਾਂਚ ਦੇ ਵਿਅਕਤੀਆਂ ਨੇ ਮਿਲ ਕੇ ਬਹੁਤ ਹੀ ਵਧੀਆ ਇੱਕ ਇਨਫੋਰਮੇਸ਼ਨ ਗੈਦਰ ਕੀਤੀ ਤੇ ਜਿਸ ਦੀ ਉਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦੇ ਹੋਏ ਅਸੀਂ ਇਹ ਸਾਰੀ ਰਿਕਵਰੀ ਕਰ ਸਕੇ।
ਮਾੜੇ ਅਨਸਰ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਇਹੀ ਚੇਤਾਵਨੀ ਦੇਣਾ ਚਾਹਾਂਗੇ ਕਿ ਸਰਕਾਰ ਨੇ ਇਸ ਖਿਲਾਫ 188 CrPC ਜਾਂ ਫਿਰ 223 BNS ਦੇ ਅਧੀਨ ਆਰਡਰਸ ਪਾਸ ਕੀਤੇ ਹੋਏ ਨੇ। ਚਾਈਨਾ ਡੋਰ ਤੇ ਟੋਟਲੀ ਪ੍ਰੋਹਿਬਿਸ਼ਨ ਹੈ। ਅਗਰ ਕੋਈ ਵੀ ਵਿਅਕਤੀ ਇਸ ਨੂੰ ਸੇਲ ਪਰਚੇਜ਼ ਦੇ ਵਿੱਚ ਜਾਂ ਇਸ ਨੂੰ ਇਸਤੇਮਾਲ ਕਰੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤਿਉਹਾਰ ਨੂੰ ਲੈ ਕੇ?
ਜਿਵੇਂ ਕਿ ਤੁਸੀਂ ਜਾਣਦੇ ਹੋ, ਬਸੰਤ ਦੇ ਤਿਉਹਾਰ ਤੇ ਲੋਹੜੀ ਦੇ ਦਿਨਾਂ ਦੇ ਵਿੱਚ, ਪੋਹ ਮਾਘ ਦੇ ਵਿੱਚ ਵੱਧ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਡਰੋਨ ਦੇ ਰਾਹੀਂ, ਹਿਊਮਨ ਰਿਸੋਰਸਸ ਦੇ ਰਾਹੀਂ ਥਾਣੇ ਦੇ ਵਿੱਚੋਂ ਅਲੱਗ-ਅਲੱਗ ਟੀਮਾਂ ਅਲੱਗ-ਅਲੱਗ ਨਗਰ ਦੇ ਵਿੱਚ ਲਾ ਕੇ ਅਸੀਂ ਚੈੱਕ ਕਰ ਰਹੇ ਹਾਂ ਵੀ ਕਿਸੇ ਵੀ ਤਰੀਕੇ ਦੀ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਅਗਰ ਕੋਈ ਡੋਰ ਵਰਤਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਕਿਹੜੀ ਧਾਰਾ ਲਗਾਈ ਜਾਵੇਗੀ?
ਬਿਲਕੁਲ ਜੀ, ਜੇ ਕੋਈ ਵੀ ਇਸ ਤਰੀਕੇ ਦੀ ਕੋਈ ਚਾਈਨਾ ਡੋਰ ਇਸਤੇਮਾਲ ਕਰਦਾ, ਸੇਲ ਪਰਚੇਜ਼ ਦੇ ਵਿੱਚ ਇਨਵੋਲਵ ਹੁੰਦਾ, ਤਾਂ 223 BNS ਦੇ ਅੰਡਰ ਉਹਨਾਂ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ ਤੇ ਜੇ ਇਸ ਦੇ ਵਿੱਚ ਅੱਗੇ ਉਸ ਡੋਰ ਦੇ ਕਾਰਨ ਕਿਸੇ ਵੀ ਜਾਨੀ ਨੁਕਸਾਨ ਹੁੰਦਾ, ਤਾਂ ਅੱਗੇ ਜਿਵੇਂ ਕਿ ਗੰਭੀਰ ਧਾਰਾਵਾਂ 307 ਵਗੈਰਾ ਦਾ ਵੀ ਇਸਤੇਮਾਲ ਕੀਤਾ ਜਾਵੇਗਾ।
ਜਿਹੜੀ ਆਉਣ ਵਾਲੇ ਤਿਉਹਾਰ ਨੂੰ ਲੈ ਕੇ ਜਿਹੜੀ ਚੈਕਿੰਗ ਅਭਿਆਨ ਹੈ, ਉਹ ਚਲਾਇਆ ਜਾ ਰਿਹਾ?
ਕੰਟੀਨਿਊਸਲੀ ਜੀ, ਇਹ ਦਿਨ ਦੇ ਵਿੱਚ ਅਸੀਂ ਸਵੇਰੇ ਸਾਡੀਆਂ ਛੋਟੀਆਂ ਸਮਾਲ ਟੀਮਸ ਬਣਾ ਕੇ ਅਲੱਗ-ਅਲੱਗ ਨਗਰ ਤੇ ਕਲੋਨੀ ਦੇ ਵਿੱਚ ਭੇਜੀਆਂ ਜਾਂਦੀਆਂ ਨੇ ਤੇ ਉਹ ਸਾਨੂੰ ਇਨਫੋਰਮੇਸ਼ਨ ਗੈਦਰ ਕਰਕੇ ਦੱਸਦੇ ਨੇ ਤੇ ਅਸੀਂ ਅੱਗੇ ਇਨਫੋਰਮੇਸ਼ਨ ਡਿਵੈਲਪ ਕਰਕੇ ਉਸ ਤੇ ਬਣਦੀ ਕਾਰਵਾਈ ਕਰਦੇ ਹਾਂ। ਇਸ ਦੀ ਲੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਕੱਲ੍ਹ ਇੱਕ FIR number 216 ਜੋ ਕਿ ਥਾਣਾ ਸਿਟੀ Dhuri ਦੇ ਵਿੱਚ ਦਰਜ ਕੀਤੀ ਗਈ, ਜਿਸ ਦੇ ਵਿੱਚ ਜਤਿੰਦਰ ਕੁਮਾਰ ਪੁੱਤਰ ਰਾਮ ਗੋਪਾਲ ਵਾਸੀ ਦਸ਼ਮੇਸ਼ ਨਗਰ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਟੋਟਲ ਰਿਕਵਰੀ ਜਿਹੜੀ ਇਸ ਦੇ ਵਿੱਚ ਚਾਈਨਾ ਡੋਰ ਦੀ 1004 ਗੱਟੂ ਕੀਤੇ ਗਏ ਨੇ। ਇਸ ਦੇ ਵਿੱਚ ਥਾਣਾ SHO city Dhuri inspector Jasvir Singh Toor, ਉਹਨਾਂ ਦੀ ਟੀਮ ਤੇ ਨਾਲ ਸਾਡੀ ਸਪੈਸ਼ਲ ਬ੍ਰਾਂਚ ਦੇ ਵਿਅਕਤੀਆਂ ਨੇ ਮਿਲ ਕੇ ਬਹੁਤ ਹੀ ਵਧੀਆ ਇੱਕ ਇਨਫੋਰਮੇਸ਼ਨ ਗੈਦਰ ਕੀਤੀ ਤੇ ਜਿਸ ਦੀ ਉਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦੇ ਹੋਏ ਅਸੀਂ ਇਹ ਸਾਰੀ ਰਿਕਵਰੀ ਕਰ ਸਕੇ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਇਹ ਚੇਤਾਵਨੀ ਦੇਣਾ ਚਾਹਾਂਗੇ ਕਿ ਸਰਕਾਰ ਨੇ ਇਸ ਖਿਲਾਫ 188 CrPC ਜਾਂ ਫਿਰ 223 BNS ਦੇ ਅਧੀਨ ਆਰਡਰਸ ਪਾਸ ਕੀਤੇ ਹੋਏ ਨੇ। ਚਾਈਨਾ ਡੋਰ ਤੇ ਟੋਟਲੀ ਪ੍ਰੋਹਿਬਿਸ਼ਨ ਹੈ। ਅਗਰ ਕੋਈ ਵੀ ਵਿਅਕਤੀ ਇਸ ਨੂੰ ਸੇਲ ਪਰਚੇਜ਼ ਦੇ ਵਿੱਚ ਜਾਂ ਇਸ ਨੂੰ ਇਸਤੇਮਾਲ ਕਰੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤਿਉਹਾਰ ਨੂੰ ਲੈ ਕੇ?
ਜਿਵੇਂ ਕਿ ਤੁਸੀਂ ਜਾਣਦੇ ਹੋ, ਬਸੰਤ ਦੇ ਤਿਉਹਾਰ ਤੇ ਲੋਹੜੀ ਦੇ ਦਿਨਾਂ ਦੇ ਵਿੱਚ ਪੋਹ ਮਾਘ ਦੇ ਵਿੱਚ ਵੱਧ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਡਰੋਨ ਦੇ ਰਾਹੀਂ, ਹਿਊਮਨ ਰਿਸੋਰਸਸ ਦੇ ਰਾਹੀਂ ਥਾਣੇ ਦੇ ਵਿੱਚੋਂ ਅਲੱਗ-ਅਲੱਗ ਟੀਮਾਂ ਅਲੱਗ-ਅਲੱਗ ਨਗਰ ਦੇ ਵਿੱਚ ਲਾ ਕੇ ਅਸੀਂ ਚੈੱਕ ਕਰ ਰਹੇ ਹਾਂ ਵੀ ਕਿਸੇ ਵੀ ਤਰੀਕੇ ਦੀ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਅਗਰ ਕੋਈ ਡੋਰ ਵਰਤਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਕਿਹੜੀ ਧਾਰਾ ਲਗਾਈ ਜਾਵੇਗੀ?
ਬਿਲਕੁਲ ਜੀ, ਜੇ ਕੋਈ ਵੀ ਇਸ ਤਰੀਕੇ ਦੀ ਕੋਈ ਚਾਈਨਾ ਡੋਰ ਇਸਤੇਮਾਲ ਕਰਦਾ, ਸੇਲ ਪਰਚੇਜ਼ ਦੇ ਵਿੱਚ ਇਨਵੋਲਵ ਹੁੰਦਾ, ਤਾਂ 223 BNS ਦੇ ਅੰਡਰ ਉਹਨਾਂ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ ਤੇ ਜੇ ਇਸ ਦੇ ਵਿੱਚ ਅੱਗੇ ਉਸ ਡੋਰ ਦੇ ਕਾਰਨ ਕਿਸੇ ਵੀ ਜਾਨੀ ਨੁਕਸਾਨ ਹੁੰਦਾ ਤਾਂ ਅੱਗੇ ਜਿਵੇਂ ਕਿ ਗੰਭੀਰ ਧਾਰਾਵਾਂ 307 ਵਗੈਰਾ ਦਾ ਵੀ ਇਸਤੇਮਾਲ ਕੀਤਾ ਜਾਵੇਗਾ।
ਜਿਹੜੀ ਆਉਣ ਵਾਲੇ ਤਿਉਹਾਰ ਨੂੰ ਲੈ ਕੇ ਜਿਹੜੀ ਚੈਕਿੰਗ ਅਭਿਆਨ ਹੈ, ਉਹ ਚਲਾਇਆ ਜਾ ਰਿਹਾ?
ਕੰਟੀਨਿਊਸਲੀ ਜੀ, ਇਹ ਦਿਨ ਦੇ ਵਿੱਚ ਅਸੀਂ ਸਵੇਰੇ ਸਾਡੀਆਂ ਛੋਟੀਆਂ ਸਮਾਲ ਟੀਮਸ ਬਣਾ ਕੇ ਅਲੱਗ-ਅਲੱਗ ਨਗਰ ਤੇ ਕਲੋਨੀ ਦੇ ਵਿੱਚ ਭੇਜੀਆਂ ਜਾਂਦੀਆਂ ਨੇ ਤੇ ਉਹ ਸਾਨੂੰ ਇਨਫੋਰਮੇਸ਼ਨ ਗੈਦਰ ਕਰਕੇ ਦੱਸਦੇ ਨੇ ਤੇ ਅਸੀਂ ਅੱਗੇ ਇਨਫੋਰਮੇਸ਼ਨ ਡਿਵੈਲਪ ਕਰਕੇ ਉਸ ਤੇ ਬਣਦੀ ਕਾਰਵਾਈ ਕਰਦੇ ਹਾਂ।